ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਇੰਦਰਪਾਲ ਸਿੰਘ ਪਮਾਲੀ ਤੇ ਗੱਲਾਂ ਕਰਨੀਆਂ ਅੱਜ ਫਿਰ ਸਾਉਣ ਦੇ ਮਹੀਨੇ ਦੀਆਂ। ਸਾਉਣ ਦੇ ਮਹੀਨੇ 'ਚ ਖਾਸ ਤੀਆਂ ਚੱਲਦੀਆਂ ਹੁੰਦੀਆਂ ਨੇ, ਉਸੇ ਤੀਆਂ ਮੇਰੇ ਪਿੰਡ ਪਮਾਲੀ ਵਿੱਚ ਵੀ ਮਨਾਈਆਂ ਜਾ ਰਹੀਆਂ ਨੇ, ਮੇਰੇ ਮੇਰੇ ਰਹੀਆਂ ਨੇ ਤੇ ਨਾਲ ਇੱਧਰ ਬੀਬੀਆਂ ਬੈਠੀਆਂ ਨੇ। ਠੀਕ ਆ, ਬੀਬੀਆਂ ਬੈਠੀਆਂ ਉਹਨਾਂ ਨੂੰ ਦੇਖ ਰਹੀਆਂ ਨੇ, ਉਹਨਾਂ ਨਾਲ ਆਪਾਂ ਕੁਝ ਗੱਲਾਂ ਕਰਦੇ ਆਂ ਕਿ ਕੁਝ ਪੁਰਾਣੀ ਤੀਆਂ ਤੇ ਹੁਣ ਦੀ ਤੀਆਂ 'ਚ ਕੀ ਫਰਕ ਹੈ, ਇਹ ਵੀ ਪੁੱਛਦੇ ਆਂ। ਹੋਰ ਕੁਝ ਵਿਚਾਰਾਂ ਦੇ। ਠੀਕ ਠਾਕ ਹੋ?
ਠੀਕ ਠਾਕ।
ਠੀਕ ਠਾਕ ਹੋ ਸਾਰੇ?
ਹਾਂਜੀ,
ਠੀਕ ਠਾਕ ਆ।
ਫਿਰ ਮਨਾਈ ਜਾ ਰਹੀਆਂ ਤੀਆਂ, ਫਿਰ ਤੀਆਂ ਮਨਾਈਆਂ ਜਾ ਰਹੀਆਂ ਤੀਆਂ?
ਹਾਂ ਹਾਂ।
ਬੀਬੀ, ਤੁਹਾਡੀ ਉਮਰ ਕਿੰਨੀ ਕੁ ਹੋਈ ਪਹਿਲਾਂ ਦੱਸੋ।
ਮੇਰੀ ਉਮਰ ਦੇਖ ਕੇ ਤੈਨੂੰ ਨਜ਼ਰ ਲੱਗ ਜੂ।
ਅਜੇ ਲੈ ਇਹ ਕਿਹੜੇ ਇਹ ਅੱਗੇ ਕਹਿੰਦੇ ਬਜ਼ੁਰਗਾਂ ਦਾ ਹੁੰਦੇ ਨਹੀਂ ਹੁੰਦੇ, ਕਹਿੰਦੇ ਜਦ ਬਜ਼ੁਰਗ ਦੀ ਉਮਰ ਪੁੱਛੀ ਦੀ ਆ ਕਿ ਉਹ ਕਹਿੰਦੇ ਆ ਉਹ ਫਲਾਨੇ ਹਾੜਾਂ ਵੇਲੇ ਆਈ ਸੀ।
ਅੱਸੀ ਪਚਾਸੀ ਪਚਾਸੀ।
ਅੱਸੀ ਪਚਾਸੀ ਉਮਰ ਹੋ ਗਈ। ਤੁਸੀਂ ਤਾਂ ਕਾਫੀ ਤੀਆਂ ਦੇਖੀਆਂ ਹੋਣਗੀਆਂ, ਪੇਕੇ ਵੀ ਦੇਖੇ ਹੋਣਗੇ, ਸਹੁਰੇ ਵੀ ਦੇਖੇ।
ਬਹੁਤ ਦੇਖੇ। ਦੇਖੇ ਵੀ ਦੇਖੇ, ਹਾਂ। ਸਾਡੇ ਕੰਦਰ ਤੀਆਂ ਮੰਨਦੇ ਵਾਲੀਆਂ ਨੇ।
ਬੜੇ ਬਣਾਉਂਦੇ ਆ। ਕਿਹੜਾ ਇਲਾਕਾ ਬੀਬੀ ਦਾ? ਪੇਕੇ ਧੂਰੀ, ਜਿਹੜੇ ਸੰਗਰੂਰ ਜ਼ਿਲ੍ਹੇ ਤੋਂ?
ਲੱਕ ਧੂਰੀ। ਸੰਗਰੂਰ।
ਪੇਕਾ ਸੰਗਰੂਰ।
ਸੰਗਰੂਰ ਜ਼ਿਲ੍ਹਾ, ਪੇਕਾ ਪੁੰਨਾ ਪੇਦਨੀ।
ਹਾਂ। ਅੱਛਾ ਜੀ, ਧੂਰੀ ਕੋਲੇ।
ਧੂਰੀ ਕੋਈ ਤਿੰਨ ਮੀਲ ਗਾਂ ਧੂਰੀ ਤੋਂ।
ਠੀਕ ਆ। ਤੇ ਪਹਿਲਾਂ ਤੀਆਂ ਤੇ ਹੁਣ ਦੀ ਤੀਆਂ 'ਚ ਕੀ ਫਰਕ ਹੈ ਬੀਬੀ?
ਹੈਂ?
ਪਹਿਲਾਂ ਜਿਹੜੀ ਤੀਆਂ ਮਨਾਈਆਂ ਹੂੰ।
ਹੁਣ ਤਾਂ ਹੁਣ ਕਿਹੜੀਆਂ ਤੀਆਂ ਲੱਗਦੀਆਂ ਨੇ, ਕਿਹੜਾ ਖਰਚ ਕਰਦਾ?
ਅੱਛਾ ਜੀ।
ਪਹਿਲਾਂ ਪਹਿਲਾਂ ਕੁੜੀ ਵਿਆਹ ਕੇ ਲਿਆਂਦੇ ਸੀ ਸਹੁਰੇ, ਕੁੜੀ ਨੂੰ ਆਪਾਂ ਲੈ ਆਏ ਤੀਆਂ ਨੂੰ, ਉਹਨਾਂ ਨੇ ਨਾ ਕੁੜੀ ਨੂੰ ਟੂੰ ਪਾਉਣੀ ਹੈ, ਨਾ ਲੱਜ ਦੇਣੀ ਹੈ, ਫੱਟੀ ਦੇਣੀ ਹੈ, ਨਾ ਸੂਟ ਦੇ ਕੇ ਜਾਣੇ ਨੇ ਕੁੜੀਆਂ ਨੂੰ, ਨਾਲ ਦੀਆਂ ਭੈਣਾਂ ਨੂੰ ਬੰਗਾ।
ਅੱਛਾ ਜੀ। ਹੂੰ। ਹੂੰ। ਅੱਛਾ ਜੀ।
ਹੁਣ ਤੁਸੀਂ ਕਿਹੜਾ ਲੁਧਿਆਣੇ ਜ਼ਿਲ੍ਹੇ ਦੀਆਂ ਤੁਸੀਂ ਤੀਆਂ ਮਨਾਉਂਦੇ ਹੋ ਤੇ ਰੂੰਗਾ ਹੈ।
ਇਹ ਰੂੰਗਾ ਨਹੀਂ ਲਾ ਤੀਆਂ ਵਾਲੇ ਇੰਨਾ ਖਰਚਾ ਕਰਦੀ ਹੈ ਕਿ ਸਹੁਰੇ ਦੇ ਪੇਕੇ?
ਕੁੜੀ ਨੂੰ ਟੂੰ ਜੁੜ ਜਾਂਦੀ ਸੀ। ਹੈਂ?
ਪੇਕੇ ਦਿੰਦੇ ਸੀ।
ਪੇਕੇ ਦਿੰਦੇ।
ਜੇ ਸਹੁਰੇ ਗਈ ਆ ਕੁੜੀ ਤਾਂ ਪੇਕੇ ਦਿੰਦੇ ਸੀ, ਪੇਕੇ ਆਈ ਹੈ ਸਹੁਰੇ ਨੇ ਸਹੁਰੇ ਬਾਹਰ ਦਿੰਦੇ ਸੀ, ਪੇਕੇ ਲੈ ਕੇ ਆਉਂਦੀ ਪਹਿਲੀਆਂ ਤੀਆਂ ਨੂੰ ਕੁੜੀ ਨੂੰ।
ਅੱਛਾ, ਤੇ ਫਿਰ ਤਾਂ ਵਧੀਆ ਖਰਚਾ ਘਟ ਗਿਆ ਅੱਗੇ ਨਾਲੋਂ ਕਿ ਨਹੀਂ?
ਹਾਂ। ਆਹੋ, ਉਹ ਘਰ ਰੱਖੋ ਤੁਸੀਂ ਸਾਂਭ ਕੇ, ਜ਼ਰੂਰ ਪਾਉਣਾ ਕੁੜੀਆਂ ਨੂੰ।
ਨਾ ਅੱਗੇ ਨਾ ਹੁਣ ਸਾਉਣ ਦੇ ਮਹੀਨੇ ਬਿਸਕੁਟ ਵੀ ਹੁੰਦੇ ਤੀਆਂ ਨੂੰ ਹਨਾ, ਸੂਟ ਸੂਟ ਵੀ ਹੁੰਦੇ ਆ, ਦਿੰਦੇ ਹੀ ਆ, ਹੁਣ ਤਾਂ ਦਿੰਦੇ- ਹੁਣ ਵੀ ਦਿੰਦੇ ਹੀ ਆ।
ਹਾਂ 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 ਆ ਹੁਣ ਸੂਟਾਂ ਦਾ ਲਿਫਾਫਾ ਜਿਹਾ ਬਾਹਲਾ ਹੈ।
ਹਾਂ।
ਸਾਡੇ ਕੰਨ ਤਾਂ ਇਹ ਰਿਵਾਜ, ਜੇ ਕੁੜੀ ਤੀਆਂ ਦੇਖਣ ਬਹਾਨੇ ਨਾਲ ਜਾਊ ਤੀਆਂ ਦੇ ਦਿਨਾਂ 'ਚ ਬੁੜੀਆਂ ਚਾਹੇ ਮੈਂ, ਸਾਨੂੰ ਸੰਧਾਰਾ ਜਦ ਦੇਣਾ, ਸਾਡੇ ਗਠੜੀ ਨੂੰ ਚੱਕ ਕੇ ਤੁਰਦੇ ਨਾ, ਸਹੁਰੇ ਨੂੰ ਐਵੇਂ ਹਵਾਜੀ ਕਰਦੇ ਸਾਡੇ।
ਹੂੰ। ਹੂੰ। ਅੱਛਾ। ਆ ਜੇ ਕੁੜੀ ਪੇਕੇ ਆਈ ਤਾਂ ਦੇਣਾ, ਨਹੀਂ ਦੇਣਾ ਨਹੀਂ।
ਤੇ ਆਊ ਤਾਂ ਦੇ
ਤੇ ਬੇਬੇ ਨੂੰ ਹੁਣ ਸੰਧਾਰਾ ਆਉਂਦਾ ਨਹੀਂ, ਹੁਣ ਬੇਬੇ ਤਾਂ ਕਹਿੰਦੀ ਆ।
ਬੇਬੇ
ਨਹੀਂ, ਸਾਡੇ ਰਿਵਾਜ ਹੀ ਨਹੀਂ, ਸਾਡੇ ਰਿਵਾਜ ਹੀ ਨਹੀਂ। ਪਹਿਲੇ ਪਹਿਲਾਂ ਹੁੰਦਾ, ਪਹਿਲੇ ਸੰਧਾਰੇ ਦਾ ਹੁੰਦਾ, ਸੱਸਾਂ ਸੁੱਸਾਂ ਦਾ ਆੜ ਊੜ ਜਾ, ਫੇਰ ਨਹੀਂ ਸਾਡੇ ਕੁੜੀ ਜਾਊ
ਹੂੰ। ਨਹੀਂ ਨਹੀਂ
ਤੇ ਸੰਗਰੂਰ ਸੰਗਰੂਰ ਜ਼ਿਲ੍ਹਾ ਹਾਈ ਪਿਛੋਕੜ ਜੇ ਇਹਨਾਂ ਦਾ।
ਚਲੇ। ਕਿਉਂ ਨਹੀਂ?
ਯਾਰ।
ਓਹੋ, ਮਾਰਦੇ ਗੱਲਾਂ, ਐਡਾ ਨਵਾਂ ਸੰਗਰੂਰ ਜਿਹੜਾ ਮਾਰਦੀ ਫਿਰਦੀਆਂ ਗੱਲਾਂ।
ਇਹ ਲੈ ਜਾਣਾ ਹਾਂ, ਲੁਧਿਆਣਾ ਤੁਹਾਡੇ ਸਹੁਰੇ ਆ?
ਲੁਧਿਆਣਾ ਕੀ ਆ ਗਿਰਿਆ ਹੋਇਆ।
ਤੁਹਾਡੇ ਸਹੁਰੇ
ਆ ਹੈਗੇ ਨੇ ਸੌ ਕਮੀਨੇ ਜਿਹੇ ਪਿੰਡ ਦਾ ਵਿਆਹ ਸੀ।
ਲੁਧਿਆਣਾ ਤਾਂ ਐਂ ਹੈ, ਕਹਿੰਦੇ ਹੁੰਦੇ ਨੇ ਜਾਈਏ ਲੁਧਿਆਣੇ ਇੱਕ ਦਿਨ ਲਈ ਨਾ, ਉੱਥੋਂ ਆਉਣ ਨੂੰ ਜੀ ਨਹੀਂ ਕਰਦਾ।
ਲਟੇਰੇ ਨੇ ਲੁਧਿਆਣੇ ਦੇ ਲਟੇਰੇ।
ਫਿਰ ਤੂੰ ਕਿਉਂ ਆਈ ਸੀ?
ਮੈਨੂੰ ਕੀ ਪਤਾ, ਲਿਆਈਆਂ ਭੈਣਾਂ ਭੂਆ ਦੀ ਕੁੜੀਆਂ ਰੋ।
ਬੀਬੀ ਨੂੰ ਲੁੱਟ ਲਿਆ ਜੀ।
ਸਾਡਾ ਇਲਾਕਾ ਦਲੇਰ ਹੈ।
ਨਹੀਂ ਨਹੀਂ ਨਹੀਂ।
ਬਲੰਦ ਕਾ ਬੁੜਾ ਬਾਬੂ ਜੀ ਮ- ਰਹਿ ਕੇ ਆਇਆ ਨਹਿਰਾਂ ਅਹ, ਸੂਆਂ ਦਾ ਇਹ ਅਫਸਰ ਹੁੰਦਾ ਸੀ।
ਕਿੱਥੇ? ਹੂੰ, ਹਾਂ, ਅਫਸਰ ਸੀਗਾ ਜੀ।
ਟੂਟੀਆਂ ਟੋਕਰੀਆਂ ਵੀ ਨਹੀਂ ਸੀ ਬੁਲੰਦ ਕਪੜੇ ਨੇ ਛੱਡੀਆਂ ਸਾਡੇ ਇਲਾਕੇ 'ਚ।
ਪਤਾ ਲੱਗ ਜੂ ਨੈਟ ਤੇ ਸਾਰੇ ਕੁਝ ਸੁਣ ਲੈਣਾ ਉਹਨਾਂ ਨੇ।
ਲੈ ਸੁਣ ਲੈਣ, ਸੁਣ ਲੈਣ।
ਕੋਈ ਨਹੀਂ, ਮੇਰਾ ਵੀਡੀਓ ਬਣਾਉਣੀ ਤਾਂ ਸੁਣਨਾ ਹੀ ਆ,
ਹਾਂ,
ਕੀ
ਜ਼ਰੂਰੀ ਹੈ ਵੀ ਦੱਸਣਾ ਸਾਰੀ ਗੱਲਾਂ।
ਦੱਸਣਾ ਜ਼ਰੂਰੀ ਹੈ।
ਨਾ ਨੇਮ ਤਾਂ ਫਿਰ ਸਾਡੇ ਸਾਰੇ ਪਿੰਡ ਦੇ ਹੁੰਦੇ ਸੀ।
ਨਹੀਂ, ਮੈਂ ਸਾਰਾ ਪਤਾ
ਇਹ ਕੰਟਰੋਵਰਸੀ ਤੁਹਾਡੀ ਸ਼ੁਰੂ ਹੋ ਜਾਵੇ ਲੱਗ ਗਈ।
ਉਪਰ ਸੀਟ ਸੀ ਨਾ ਇਹ, ਉੱਪਰ ਸੀਟ ਦੀ ਐਂਟਰੈਂਸ ਦੀ ਗੱਲ,
ਹੂੰ
ਇਹਦੇ ਐਂਟਰੈਂਸ ਦੀ ਗੱਲ। ਫੇਰ ਹੀ ਇਹਨੇ ਬੀਬੋ ਉਧਰ ਵਿਆਹੀ ਬੁਲੰਦ।
ਹੂੰ ਚਲੋ ਉਹ ਚਲੋ ਛੱਡੋ, ਆਪਾਂ ਕਾਹਨੂੰ ਇੱਧਰ ਵੀ ਤੇ ਉਹ ਗੱਲ ਅੱਗੇ ਦੀਆਂ ਜਿਹੜੀ ਇਹ ਅੱਗੇ ਜਿਵੇਂ ਪਿੰਗਾਂ ਚੂੜਦੇ ਹੁੰਦੇ ਸੀਗੇ, ਪਿੰਗਾਂ ਵੀ ਹੁੰਦੀਆਂ ਸੀ ਤੀਆਂ 'ਚ, ਉਹ ਨਹੀਂ ਅੱਜ ਕੱਲ੍ਹ ਦਿੰਦੀਆਂ।
ਉਹ ਗੱਲਾਂ ਛੱਡ ਦੇ ਤੂੰ, ਇਹ ਆਪਣੇ ਨੈਟ ਤੇ ਪੈਣੀਆਂ ਨੇ। ਬਾਰੇ ਸਿੰਘਾਂ ਪਾਉਣੀਆਂ ਨੇ, ਰੱਸੇ ਲਿਆਂਦੇ ਪਏ ਨੇ,
ਅਜੇ ਪਾਈਆਂ ਹੀ ਨਹੀਂ ਹੈਗੀਆਂ।
ਜਾਂਦੇ ਨੇ
ਅੱਛਾ, ਹੁਣ
ਲਿਆਂਦੇ ਪਏ ਨੇ ਰੱਸੇ।
ਉਹ ਰੋਜ਼ ਕਹਿੰਦੇ ਵੀ ਪਾ ਦਿਓ, ਪਾਈਆਂ ਹੀ ਨਹੀਂ ਹੈਗੀਆਂ।
ਪਾਈਆਂ ਨਹੀਂ ਹੈਗੀਆਂ,
ਹੋਰ ਅੱਜ ਵੀ ਅਸੀਂ ਰੌਲਾ ਪਾਉਂਦੇ ਵੀ ਪਾ ਦਿਓ ਤੁਸੀਂ।
ਹੂੰ,
ਹੁਣ ਕਿਸੇ ਨੇ ਮੁੰਡੇ ਨੂੰ ਕਿਹਾ ਸੀ, ਉਹਨਾਂ ਨੇ ਪਾਈਆਂ ਹੀ ਨਹੀਂ ਅਜੇ।
ਪਾਈਆਂ ਨਹੀਂ।
ਕਿਹਦੇ ਕੋਲੇ
ਪਾਉਣਗੇ ਹੁਣ, ਕਹਿੰਦੇ ਸੀ ਸਵੇਰੇ ਪਾ ਲਾਂਗੇ।
ਠੀਕ ਠੀਕ ਹੈ।
ਪੀਂਘਾਂ ਸਾਡੀਆਂ ਪਵਾ ਦਿਓ ਨਿਆਣਿਆਂ ਨੂੰ,
ਹਾਂ,
ਹੈ ਪਿੰਗਾਂ ਮੇਰੀ ਡਿਊਟੀ ਲਾਉਂਗੇ ਹੁਣ?
ਕੋਈ ਮੁੰਡੇ ਤੋਂ ਪਵਾ ਦਿਓ ਪੀਂਘਾਂ। ਹੈਂ, ਅਸੀਂ ਥੋੜਾ ਬੁੜੀਆਂ ਚੱਲਣ ਕਰਨਾ।
ਮੇਰੀ ਡਿਊਟੀ ਇਹਦਾ ਕੋਈ ਨਾ ਪਾ ਦੂੰ, ਕੋਈ ਗੱਲ ਨਹੀਂ, ਮੈਂ ਪਾ ਦੂੰ।
ਇਸ ਮੁੰਡੇ ਤੋਂ ਕੱਲ ਨੂੰ ਪਵਾ ਕੇ ਦੇ ਪੀਂਘਾਂ ਲਿਆਉਂਦਾ, ਫਿਰ ਕੀ ਫਾਇਦਾ ਹੋਇਆ?
ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਨਾ।
ਜਾਂ ਕੁੜੀਆਂ
ਹੋਰ ਆ- ਆਪਣੇ ਤੀਆਂ ਕਿੰਨੇ ਦਿਨ ਹੋ ਗਏ ਮਨਾਉਂਦੇ ਨੂੰ ਇੱਥੇ?
ਹੋ ਗਏ ਛੇ ਸੱਤ
ਅੱਜ ਪੰਜ ਦਿਨ ਹੋ ਗਏ।
ਪੰਜ ਦਿਨ ਹੋ ਗਏ।
ਪੰਜ ਹੀ ਹੋਏ ਨੇ।
ਹੂੰ ਹਾਂ, ਪੰਜ ਦਿਨ ਹੋ ਗਏ।
ਤੇ ਐਂਡ ਵਾਲਾ ਦਿਨ ਕਿੰਨੇ ਕਦੋਂ ਹੁੰਦਾ ਹੁੰਦਾ?
ਗਿਆਰਾਂ ਤਰੀਕ ਨੂੰ ਬਹੁਤ ਵਧੀਆ ਪ੍ਰੋਗਰਾਮ ਹੋਊਗਾ, ਡੀਜੇ ਲੱਗਣਗੇ।
ਅੱਛਾ ਜੀ। ਅੱਛਾ, ਡੀਜੇ ਵੀ ਲਾਉਣੇ ਆ।
ਹਾਂ, ਡੀਜੇ ਵੀ ਲਾਉਣੇ ਆ
ਸਾਰਾ ਪ੍ਰੋਗਰਾਮ ਵਧੀਆ ਹੋਊਗਾ।
ਅੱਛਾ ਅੱਛਾ ਜੀ।
ਤੇ ਟੈਂਟ ਵੀ ਲਾਉਣਾ, ਬਹੁਤ ਵਧੀਆ ਪ੍ਰੋਗਰਾਮ ਗਾ।
ਬੱਚਿਆਂ ਨੂੰ ਸ਼ਿੰਗਾਰਨਾ ਵੀ ਆ ਇੱਥੇ,
ਹਾਂ,
ਤੇ ਗੁਰੂ ਕਾ ਗੁਰੂ ਕਾ ਲੰਗਰ ਖੁੱਲਾ ਚੱਲੂਗਾ,
ਰੋਟੀ ਪਾਣੀ ਦਾ ਕਰਨਾ, ਬੂਟੇ ਵਪਾਰੀ ਨੇ ਗੁਰਦਾਰੇ
ਉਹ ਗੁਰਦੁਆਰੇ ਚਲਾਉਣਾ,
ਗੁਰੂ ਦਾ ਲੰਗਰ
ਗੁਰਦਾਰੇ
ਖੁੱਲਾ ਚੱਲੂਗਾ ਗੁਰਦੁਆਰਾ ਸਾਹਿਬ।
ਉਹ ਗੁਰਦੁਆਰੇ ਚਲਾਉਣਾ, ਗੁਰਦੁਆਰਾ ਸਾਹਿਬ ਚਲਾਉਣਾ।
ਉਹ ਗੁਰਦੁਆਰਾ ਸਾਹਿਬ। ਅੱਛਾ, ਗਿਆਰਾਂ ਤਰੀਕ ਇੱਕ ਬੱਲੋ ਬੱਲੋ ਹੁੰਦੀ ਹੈ, ਉਹ ਗਿਆਰਾਂ ਤਰੀਕ ਨੂੰ ਹੋਊਗੀ।
ਹਾਂ, ਬੱਲੋ ਗਿਆਰਾਂ ਤਰੀਕ ਨੂੰ ਪਾਵਾਂ।
ਉਹੀ ਵੱਲੋਂ ਪਾਈਆਂ ਜਦੋਂ ਵਿਦਾ ਹੋਣੀਆਂ ਨੇ, ਉਹੀ ਵੱਲੋਂ ਆਈ।
ਅੱਛਾ, ਬੱਲੋ ਹੁੰਦੀ ਕੀ ਹੈ ਬੀਬੀ?
ਬਸ ਆ ਕੁੜੀਆਂ ਨੇ ਹਾਸਾ ਤਮਾਸ਼ਾ ਕਰਕੇ ਇੱਕ ਦੂਜੀ ਟੋਲਾ ਉਹਦੇ ਕੰਨੀ ਚਲੀਆਂ ਹੋਈ, ਸਾਡੇ ਕੰਨੀ ਆ ਗਈਆਂ, ਬਸ ਵੱਲੋਂ ਜੀ।
ਅੱਛਾ,
ਉਹ ਲਾਸਟ ਦਿਨ ਹੁੰਦਾ, ਉਸ ਦਿਨ ਫਿਰ ਕੁੜੀਆਂ ਵਿਛੜਦੀਆਂ ਨੇ ਸਾਰੀਆਂ, ਫਿਰ ਇੱਕ ਦੂਜੇ ਨੂੰ ਮਿਲ ਕੇ ਸਾਰੀਆਂ ਫਿਰ ਆਪੋ ਆਪਣੇ ਘਰ।
ਹਾਂ, ਅੱਛਾ, ਨਹੀਂ ਇੱਕ ਮੇਰਾ ਨਵੀਂ ਜਾਣੀ ਕਿ ਮੰਨ ਲਓ ਜਿਹੜੀਆਂ ਪੇ ਸੌ ਪੇਕੇ ਆਈਆਂ ਹੁੰਦੀਆਂ ਨੇ ਹਨਾ, ਉਹ ਵਿਛੜਦੀਆਂ ਨੇ, ਉਹ ਜਾਣੀ ਕਿ ਇੱਕ ਵਾਰ। ਅੱਛਾ, ਉਹ
ਹਾਂ, ਉਹਨਾਂ ਨੇ ਫਿਰ ਬਸ ਬੱਲੋ।
ਪਹਿਲੀ ਗੱਲ ਕੁੜੀ ਸੀਸ ਜਿੰਨੀ ਭਾਈ ਨੂੰ ਦਿੰਦੀ ਐ, ਕਿਸੇ ਨੂੰ ਨਹੀਂ ਦਿੰਦੀ।
ਹੂੰ, ਨਹੀਂ,
ਭਾਈ ਭਤੀਜਿਆਂ ਦਾ ਬਿਰਬਾ ਇਹ ਚ ਬਾਹਲਾ ਆਉਂਦਾ,
ਸਹੀ ਗੱਲ ਹੈ। ਇਹ ਵੀ ਇਹ ਵੀ ਤਾਂ ਸੋਲਾਂ ਨੇ ਗੱਲ- ਇਹ ਨਾ ਗੱਲ ਬਹੁਤ ਵੱਡੀ ਕਹਿਤੀ।
ਬਾਹਲਾ ਆਉਂਦਾ ਕਿ ਨਹੀਂ?
ਜੇ ਹੁਣ ਤੁਸੀਂ ਹੁਣ ਵੱਡੀ ਇੰਨੀ ਉਮਰ ਹੋ ਗਈ ਤੁਹਾਡੀ, ਤੁਸੀਂ ਅੱਜ ਵੀ ਭਾਈ ਭਾਈ ਤੁਹਾਡੇ ਪਤਾ ਨਹੀਂ ਹੁਣ ਹੋਣ ਕਿਤੇ ਨਹੀਂ ਹੋਣ, ਮੈਨੂੰ ਪਤਾ ਨਹੀਂ।
ਹੁਣ ਦੇਖੋ ਮੈਂ ਤੇ ਛੋਟਾ ਮਰ ਗਈ ਤੈਨੂੰ
ਹਾਂ ਨਾ, ਤੇ ਜੋ ਮਾਂ ਜਿਹੜੀ ਬ- ਬ-
ਪਹਿਲਾਂ ਤਾਂ ਮਾਪੇ ਹੁੰਦੇ ਆ, ਮਾਪੇ ਤੋਂ ਬਾਅਦ ਭਾਈ ਹੁੰਦੇ ਨੇ, ਭਾਈ ਭਰਜਾਈਆਂ ਹੁੰਦੀਆਂ ਹਨਾ।
ਭਾਈ ਹੁੰਦੇ ਆ, ਕੁੜੀਆਂ। ਹਾਂਜੀ
ਹਾਂ, ਬਸ ਉਹੀ ਪਿਆਰ ਹੁੰਦਾ ਭਾਈ ਭੈਣ ਦਾ, ਕਹਿੰਦੇ ਹੁੰਦੇ ਹਨਾ, ਕਹਿੰਦੇ ਹੁੰਦੇ ਆ ਵੀ ਇਹੀ ਹੁੰਦਾ ਵਾ, ਹੋਰ ਤਾਂ ਚਲੋ।
ਹਾਂਜੀ। ਇੱਕ ਤੀਆਂ ਵੀ ਇੱਕ ਖੁਸ਼ ਜਾਣੀ ਖੁਸ਼ ਹੁਣ ਮੰਨ ਲਓ ਇੰਨੀ ਗਰ ਇੰਨੀ ਗਰਮੀ ਪੈਂਦੀ ਪਈ ਆ, ਤੁਹਾਨੂੰ ਅ- ਤੋਂ ਇਹ ਨਾ ਤੁਹਾਨੂੰ ਆਪਾਂ ਕਹਿ ਦਈਏ ਊਂ ਤਾਂ ਆਪਾਂ ਜੇ ਕੰਮ ਕਰਨ ਲੱਗ ਜਾਈਏ ਉਹਦਾ ਗਰਮੀ ਬਹੁਤ ਆ, ਇੱਥੇ ਨਹੀਂ ਗਰਮੀ ਲੱਗਦੀ ਵੀ?
ਨਹੀਂ, ਇੱਥੇ ਨਹੀਂ ਲੱਗਦੀ। ਕੁੜੀਆਂ ਬਹੂਆਂ ਵਹੁਟੀਆਂ ਸਾਰੀਆਂ ਮਨੋਰੰਜਨ ਕਰ ਲੈਂਦੀਆਂ ਨੇ।
ਐਵੇਂ ਤਾਂ ਨਹੀਂ ਕਹਿੰਦਾ ਭੈਣਾਂ ਵਰਗਾ ਸਾਕ ਨਾ ਕੋਈ ਟੁੱਟ ਕੇ ਨਾ ਬਹਿ ਜੀ ਵੀਰ ਨਾ।
ਹੋਈਆਂ ਹੀ ਹੋ ਜਾਂਦੀਆਂ ਨੇ।
ਹਾਂ, ਭੈਣ ਭਾਈ ਦਾ ਪਿਆਰ ਹੀ ਇਹੋ ਜਿਹਾ ਹੁੰਦਾ।
ਵੀ ਵੀ ਇੱਕ ਪੁਰਾਣੀ ਬੋਲੀ ਸੁਣਾ ਘੈਂਟ ਜੀ, ਉਹ ਵੀ ਸੁਣਾ ਦੇ ਹੁੰਦੀ ਕੋਈ।
ਕਿਹੜੀ ਬਣਾਉਣੀ? ਤੂੰ ਕੀ
ਕੋਈ ਬੁਝਾਰਤ ਸੁਣਾ ਦੇ, ਕੋਈ ਬੁਝਾਰਤ ਆਉਂਦੀ ਆ? ਕੋਈ ਵੀ?
ਕੋਈ ਬੋਲੀ ਸੁਣਾ ਦੇ, ਇੰਨੀਆਂ ਤਾਂ ਬੋਲੀਆਂ ਪਾਉਂਦੀ ਆ।
ਨੋ, ਮੇਰੇ ਕੀ ਬੋਲੀ ਪਾਵਾਂ, ਕਿਹੜੀ ਪਾਵਾਂ ਮੈਂ?
ਹਾਂ ਹਾਂ,
ਕਿੱਦਾਂ ਪਾ ਦਾਂਗੇ ਛੇਤੀ।
ਵੀਰਾ ਆਈ ਵੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਵੀਰਾ ਆਈ ਵੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਭੈਣਾਂ ਰੋਂਦੀਆਂ ਨੂੰ ਵੀਰ ਬਰਾਉਂਦੇ, ਸਿਰ ਉੱਤੇ ਹੱਥ ਰੱਖ ਕੇ। ਭੈਣਾਂ ਰੋਂਦੀਆਂ ਨੂੰ ਵੀਰ ਬਰਾਉਂਦੇ, ਸਿਰ ਉੱਤੇ ਹੱਥ ਰੱਖ ਕੇ।
ਚਲੋ
ਪਾਈਆਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਪਾਈਆਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ।
ਬਹੁਤ ਵਧੀਆ। ਇਹ ਗੱਲ ਹੋਰ ਆ, ਮੈਂ ਬੀਬੀ ਹਮੇਸ਼ਾ ਪੇਕਿਆਂ ਦੀ ਸਿਫਤ ਕਰਦੀ, ਸਹੁਰਿਆਂ ਦੀ ਜਾਣੀ ਤਵੇ ਲਾ ਜਾਂਦੀ ਹੈ ਨਾ।
ਔਰ ਹੋਰ ਕੀ, ਉੱਥੇ ਜੰਮੀਆਂ ਪੜੀਆਂ, ਉੱਥੇ ਤੇ ਉਹ ਪਹਿਲਾਂ ਹੀ ਤੇ ਤੇ ਹੌਲੀ ਹੌਲੀ ਬੰਦਾ ਹੈ।
ਅਸੀਂ ਕਹਿੰਦੇ ਤੇ ਉਹਨੂੰ ਹੁਣ ਇੰਨੀ ਉਮਰ ਹੋ ਗਈ, ਹੁਣ ਕਿਉਂ ਕਦੋਂ ਪੈਣਾ?
ਤੇ ਹੌਲੀ ਹੌਲੀ ਬੱਚੇ ਹੁੰਦੇ ਨੇ, ਬੱਚਿਆਂ ਤੋਂ ਤੇ ਉਹ ਗਾਂਹ ਵੱਧਦਾ ਹੈ ਕਿ ਨਹੀਂ?
ਚਲੋ ਭਾਈ ਕਿਰਪਾ ਰੱਖੇ ਵੀ ਹੈ।
ਉਹ ਤੇ ਜੰਮੀਆਂ ਨਹੀਂ, ਜੰਮੀਆਂ ਦਾ ਪਿਓ ਨਹੀਂ।
ਉਹ ਹੁੰਦਾ ਹੀ, ਉਹ ਤਾਂ ਹੁੰਦੇ ਪੇਕੇ ਨਹੀਂ
ਸਾਰੀ ਉਮਰ ਮਾਪੇ ਕੁੜੀ ਦੇ ਮਰ ਜਾਂਦੇ ਨੇ, ਸੰਧਾਰੇ ਦੇ ਉਹ ਕੁੜੀ ਦੇ ਅਹ, ਨਾਨਕ ਛੱਕ ਭਰਿਆ ਉੱਤੇ ਹੁੱਕਾ ਕਰਦੇ, ਹੁੱਕਾ ਮਾਪੇ ਨੂੰ ਲੁਕੋ ਲਈਏ।
ਉਹ ਤਾਂ ਨਹੀਂ ਲੱਗਣਾ ਜੀ ਬੀਬੀ। ਉਹ ਮੈਂ ਤਾਂ ਗੱਲ ਕਰਦਾ ਵੀ ਸਹੁਰੇ ਵੀ ਥੋੜਾ ਪਿਆਰ ਰੱਖਣਾ ਚਾਹੀਦਾ ਕਿ ਸਾਰਾ ਉੱਥੇ ਹੀ ਖਤਮ ਕਰਕੇ ਆ ਜਾਣਾ। ਪੇਕੇ ਹੀ ਖਤਮ ਕਰੇ ਹੁੰਦੇ ਹੋ, ਸਹੁਰੇ ਵੀ ਰੱਖ ਲਓ ਥੋੜਾ ਪਿਆਰ, ਸਹੁਰੇ ਲਈ ਹੋਣਾ ਨਹੀਂ ਚਾਹੀਦਾ।
ਸ਼ੱਕਾਂ ਪੂਰ ਦੇ ਅੰਮਾ ਦੇ ਜਾਏ, ਚਾਚੇ ਤਾਏ ਮਤਲਬ ਦੇ। ਸ਼ੱਕਾਂ ਦੇ ਅੰਮਾ ਦੇ ਜਾਏ, ਚਾਚੇ ਤਾਏ ਮਤਲਬ ਦੇ।
ਪੂਰ ਦੇ ਅੰਮਾ ਦੇ ਜਾਏ, ਚਾਚੇ ਤਾਏ।
ਚਲੋ ਬਹੁਤ ਵੀ ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਟਾਈਮ ਦਿੱਤਾ ਉਹਦਾ। ਜਿਉਂਦੇ ਵਾਸੇ ਵੀ ਆਸ਼ੀਰਵਾਦ ਹੈ।
ਚੰਗਾ ਫੁੱਕਾ ਬੋਲੇ ਤੇ ਨਾ ਮਾਫ ਕਰੀ, ਬੁੱਢੀ ਦਾ ਦਿਮਾਗ ਹੈ ਨਹੀਂ ਇੰਨਾ।
ਚਲੋ ਉਹ ਬੱਚੇ ਛੋਟੇ ਛੋਟੇ ਬੱਚੇ ਵੀ ਨੱਚਦੇ ਪਏ ਇੱਧਰ ਲੱਗ ਲੱਗੇ ਹੋਏ ਆ। ਤੇ ਇੱਕ ਗੱਲ ਹੋਰ ਆ, ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ। ਆਹ ਦੇਖੋ ਬੋਹੜ ਆ, ਇੱਕ ਬੋਹੜ ਆ, ਇੱਕ ਪਿੱਪਲ ਆ। ਕਹਿੰਦੇ ਇਹ ਚੀਜ਼ਾਂ ਹੁੰਦੀਆਂ ਨੇ, ਉਹ ਸੰਘਣੀ ਛਾਂ ਬਣੀ ਹੋਈ ਆ। ਸੰਘਣੀ ਛਾਂ ਤਾਂ ਵਾ ਕਿਉਂ ਬੋਹੜ ਭਾਰਾ ਹੁੰਦਾ। ਇਹ ਚੀਜ਼ਾਂ ਸਾਂਭੀਆਂ ਹੁੰਦੀਆਂ, ਥੱਲੇ ਤੀਆਂ ਲੱਗੀਆਂ ਹੋਈਆਂ ਨੇ, ਚੰਗੀਆਂ ਆਪਣਾ ਮਨੋਰੰਜਨ ਕਰ ਰਹੀਆਂ ਨੇ ਤੇ ਇਕੱਠੀਆਂ ਹੋ ਕੇ ਆਪਣਾ ਪਿਆਰ ਆਪਸ ਵਿੱਚ ਗੱਲਾਂ ਕਰਕੇ। ਕਈ ਇਹਦੇ ਸਵਾਲ ਵੀ ਉੱਠ ਖੜਦੇ ਆ, ਪਰ ਮੈਂ ਤਾਂ ਇਹ ਗੱਲ ਕਹਿਣਾ, ਜੇ ਪਿਆਰ ਹੋਣਾ ਚਾਹੀਦਾ, ਜਿਵੇਂ ਮਰਜ਼ੀ ਹੋਵੇ, ਜੇ ਆਪਸ ਵਿੱਚ ਪਿਆਰ ਆ, ਜਿਹੜਾ ਮਰਜ਼ੀ ਤਰੀਕਾ ਹੋਵੇ, ਦੋ ਬੋਲ ਆਪਸ ਵਿੱਚ ਪਿਆਰ ਨਾਲ ਬੋਲ ਪਾਉਣਾ, ਇਹ ਬਹੁਤ ਵੱਡੀ ਗੱਲ ਹੁੰਦੀ ਆ। ਇਹ ਕੁਝ ਕਹਿੰਦਾ ਹੋਇਆ ਮੈਂ ਮਾਫੀ ਚਾਹੁੰਦਾ। ਤੁਹਾਡਾ ਇੰਦਰਪਾਲ ਸਿੰਘ ਪਮਾਲੀ, ਫਿਰ ਕਿਸੇ ਵੀਡੀਓ ਵਿੱਚ।